ਗੱਲ ਨਹੀਂ। ਲੇਵਾ ਲੂਵਾ ਵੀ ਫੁੱਲ ਬਣਾਉਂਦੀ ਆ?
ਫੁੱਲ।
ਠੀਕ ਆ। ਲਓ ਜੀ, ਬਸ ਲਿਆ ਹੌਲੀ ਹੌਲੀ, ਲਿਆ ਲਿਆ।
ਡਰਦੀ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਲਿਆ ਭਰਾ, ਮੋੜ ਲਿਆ। ਲਓ ਜੀ, ਤੋਰਾ ਤਾਰਾ ਦੇਖ ਸਕਦੇ ਹੋ ਕਰਮਾਂ ਵਾਲੀ ਦਾ, ਜ਼ਿਮੀਂਦਾਰ ਭਰਾ। ਠੀਕ, ਉੱਥੇ ਬੰਨ੍ਹ ਵੀਰੇ, ਉੱਥੇ ਲੈ ਚਲੋ, ਉੱਥੇ। ਲਓ ਜੀ, ਲਓ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬਖਤਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਦੋ ਮੱਝਾਂ ਵਿਕਾਊ ਆ ਭਰਾ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਆਪਣਾ?
ਗਿਆਨ ਸਿੰਘ।
ਪਿੰਡ?
ਬਖਤਗੜ੍ਹ।
ਜ਼ਿਲ੍ਹਾ?
ਬਰਨਾਲਾ।
ਠੀਕ ਆ। ਮੱਝਾਂ ਵੀਰੇ ਦੋ ਵਿਕਾਊ ਆਪਣੇ ਕੋਲ?
ਹਾਂਜੀ।
ਕਿਹੜੀ ਸੜਕ ਤੇ ਘਰ ਵੱਜਦਾ ਆਪਣਾ?
ਆਪਣਾ ਭੋਦਨ ਵਾਲੀ ਸੜਕ ਤੇ। ਭੋਦਨ ਜਾਂਦੇ ਕਿਹੜੀ ਸੜਕ?
ਠੀਕ ਆ। ਖੇਤਾਂ 'ਚ ਘਰ ਆਪਣਾ ਹਨਾ?
ਖੇਤਾਂ 'ਚ ਘਰ ਆ।
ਠੀਕ ਆ। ਮੱਝ ਦੀ ਜਾਣਕਾਰੀ ਦਿਓ ਜੀ ਪਹਿਲੀ ਦੀ, ਇੱਧਰਲੀ। ਕਿੰਨੇ ਦਿਨ ਬਾਕੀ ਆ ਸੂਣ ਦੇ?
ਇਹਦੇ 4 3 ਦਿਨ ਪੂਰੇ ਹੋਣੇ ਆ।
ਠੀਕ ਆ।
ਹੂੰ।
ਅੱਜ ਕਿੰਨੇ ਦਿਨ ਮੰਨ ਕੇ ਚੱਲ?
ਅੱਜ 5 ਦਿਨ ਰਹਿ ਗਏ।
5 ਦਿਨ ਰਹਿ ਗਏ ਸੂਣ ਦੇ।
ਹਾਂ।
ਠੀਕ ਆ। ਤੇ ਪਿਛਲੇ ਸੂਏ ਦੁੱਧ ਦਾ?
ਦੁੱਧ 12 ਲੀਟਰ ਜੀ।
ਦੁੱਧ 12 ਲੀਟਰ।
ਹਾਂ।
ਸੂਆ ਕਿਵੇਂ ਇਹ?
ਤੀਜਾ ਸੂੰਦਾ।
ਤੀਜਾ ਤੁਹਾਡੇ ਕੋਲ ਘਰੇ ਸੂਣਾ?
ਹਾਂ।
ਠੀਕ।
ਘਰ ਦੀ ਝੋਟੀ ਆ।
ਘਰ ਦੀ ਝੋਟੀ ਆ। ਲੋ ਭਰਾ, ਚੈੱਕ ਕਰ ਸਕਦੇ ਹੋ ਫੇਸ ਬਿਊਟੀ। ਤੋਰ ਦੋ ਭਰਾ। ਲਓ ਜੀ, ਕੱਦ ਬੈੱਡ ਸੁੱਖ ਨਾਲ ਸੋਹਣਾ ਤੇ ਜ਼ਿਮੀਂਦਾਰ ਭਰਾ। ਠੀਕ ਹੈ ਜੀ, ਘਰੇਲੂ ਮੱਝ ਆ।
ਉਹਨਾਂ ਨੂੰ ਹੋ ਜਾ।
ਲਓ ਜੀ, ਤੋਰ ਦੋ, ਇਧਰ ਨੂੰ ਤੋਰ ਦੋ ਲੰਮੀ ਭਰਾ। ਲਓ ਜੀ, ਥੋੜਾ ਜਿਹਾ ਡਰਦੀ ਹੈ ਕੈਮਰੇ ਤੋਂ, ਕੋਈ ਗੱਲ ਨਹੀਂ। ਲੇਵਾ ਲੂਵਾ ਵੀ ਫੁੱਲ ਬਣਾਉਂਦੀ ਆ?
ਫੁੱਲ।
ਠੀਕ ਆ। ਲਓ ਜੀ, ਬਸ ਲਿਆ ਹੌਲੀ ਹੌਲੀ, ਲਿਆ ਲਿਆ।
ਡਰਦੀ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਥੋੜਾ ਹਾਂਜੀ ਹਾਂਜੀ, ਠੀਕ ਆ, ਕੋਈ ਗੱਲ ਨਹੀਂ।
ਚੱਡਾ ਬਹੁਤ ਬਣਾਊਗੀ। ਹੈ।
ਬਸ ਬੰਨ ਦੋ, ਟਾਈਟ ਜੀ ਕਰਕੇ ਬੰਨ ਦੋ। ਲਓ ਜੀ, ਲਓ ਜੀ, ਤੋਰਾ ਤਾਰਾ ਦੇਖ ਸਕਦੇ ਹੋ ਤੁਸੀਂ। ਥੋੜਾ ਜਿਹਾ ਫੋਨ ਤੋਂ, ਕੈਮਰੇ ਤੋਂ ਡਰਦੀ ਹੈ। ਠੀਕ ਹੈ ਜੀ, ਟਾਈਟ ਕਰ ਦੇ ਭਰਾ ਮਾੜਾ ਜਿਹਾ, ਲੇਵਾ ਦਿਖਾਉਣਾ ਆਪਾਂ। ਲਓ ਜੀ, ਥੋੜਾ ਜਿਹਾ ਜ਼ੂਮ ਕਰਕੇ ਵਿਖਾਣੇ ਆਪਾਂ। ਲਓ ਜੀ, ਚੈੱਕ ਕਰ ਸਕਦੇ, ਥਣ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ। ਰੇਟ ਵੀਰ ਜੀ ਦਾ?
ਰੇਟ 1.35 ਜੀ।
1,35,000। ਮਾਣ ਤਾਣ ਹੋ ਜੂ ਹੋਰ?
ਹਾਂ, ਥੋੜਾ ਕਿ ਨਹੀਂ ਹੋ।
ਥੋੜਾ ਘਣਾ ਹੀ। ਠੀਕ ਹੈ ਜੀ। ਲਓ ਭਰਾ, ਠੀਕ ਹੈ ਜੀ। ਹਾਂ, ਦੂਜੀ ਦੀ ਦੱਸੋ ਜਾਣਕਾਰੀ ਬਈ।
ਦੂਜੀ ਦਾ?
ਹਾਂ।
ਇੱਕ ਵੀਹ ਆ ਜੀ।
ਰੇਟ ਨਹੀਂ ਉਹ ਚੱਲ ਰੇਟ ਵੀ ਦੱਸਤਾ, ਚੱਲ ਵਧੀਆ ਕੀਤਾ। ਤੇ ਉਹ ਕੀ ਕਹਿਮਾ ਸੂਆ ਸੂਣਾ ਵੀਰੇ?
ਦੂਜਾ ਸੂਆ।
ਦੂਜਾ ਸੂਆ ਸੂਣਾ।
ਹਾਂ।
ਕਿੰਨੇ ਦਿਨ ਬਾਕੀ ਆ ਇਹਦੇ?
ਇਹਦੇ ਬਾਕੀ ਰਹਿ ਗਏ 10 ਦਿਨ।
ਇਹ 10 ਦਿਨ।
ਹਾਂ।
ਠੀਕ ਆ। ਪਿਛਲੇ ਸੂਏ ਦੁੱਧ?
10 ਲੀਟਰ।
ਠੀਕ ਆ, 10 ਲੀਟਰ ਸੀ ਪਿਛਲੇ ਸੂਏ।
ਹਾਂ ਹਾਂ।
ਠੀਕ ਆ। ਲੋ ਭਰਾ, ਚੈੱਕ ਕਰ ਸਕਦੇ ਹੋ, ਕਰਮਾਂ ਵਾਲੀ ਲਾਉਣ ਲੱਗੀ, ਲੇਵਾ ਬਣਾਉਣ ਲੱਗੀ, ਠੀਕ ਆ ਨਾ। ਤੋਰ ਦੋ ਭਰਾ ਇਹਨੂੰ ਵੀ। ਲੋ ਜੀ, ਰੇਟ ਭਰਾ ਬਾਈ ਨੇ ਆਪਾਂ ਨੂੰ ਦੋਨਾਂ ਦਾ ਦੱਸਤਾ। ਠੀਕ ਹੈ ਜੀ। ਲੋ ਜੀ, ਚੰਗਾ ਕੱਦ ਬੈਠਾ ਦੇਖ ਸਕਦੇ ਹੋ। ਲੋ ਜੀ, ਤੋਰ ਦੋ, ਤੋਰ ਦੋ। ਲੋ ਜੀ, ਲਿਆ ਭਰਾ, ਮੋੜ ਲਿਆ। ਲੋ ਜੀ, ਤੋਰਾ ਤਾਰਾ ਦੇਖ ਸਕਦੇ ਹੋ ਕਰਮਾਂ ਵਾਲੀ ਦਾ, ਜ਼ਿਮੀਂਦਾਰ ਭਰਾ। ਠੀਕ, ਉੱਥੇ ਬੰਦ ਵੀਰੇ, ਉੱਥੇ ਲੈ ਚਲੋ ਉੱਥੇ। ਲੋ ਜੀ, ਲੋ ਜੀ, ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਨੇ ਇਹਦੇ ਵੀ। ਠੀਕ ਹੈ ਜੀ। ਲੋ ਭਰਾ, ਸਿੰਗੀ ਸੁੰਗੀ ਚੈੱਕ ਕਰ ਸਕਦੇ ਹੋ। ਲੋ ਜੀ, ਥਣ ਤੁਹਾਨੂੰ ਆਪਾਂ ਨੇੜੇ ਤੋਂ ਫਿਰ ਦਿਖਾਣੇ। ਲੋ ਜੀ, ਬਹੁਤ ਸੋਹਣਾ ਥਣ। ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ ਭਰਾ। ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਆ ਜੀ। ਸ਼ੇਅਰ ਕਮੈਂਟ ਜਰੂਰ ਕਰਿਆ ਕਰੋ। ਮਿਲਦੇ ਆਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.